ਮਨੀ ਸਿੰਘ ਦੀ ਰੂਹਾਨੀ ਯਾਤਰਾ। 20 ਫੱਗਣ 2008 ਬਿਕਰਮੀ ਦਿਨ ਐਤਵਾਰ ਨੂੰ ਜਨਮ ਸਾਖੀ ਲਿਖਣੀ ਸ਼ੁਰੂ ਕੀਤੀ। ਮਾਲਵੇ ਦੇਸ ਵਿੱਚ ਇੱਕ ਮੱਲਾਹ ਪਿੰਡ ਹੈ। ਮਨੀ ਸਿੰਘ ਉੱਥੋਂ ਦੇ ਵਸਣ ਵਾਲਾ ਇੱਕ ਸਿੱਖ ਜ਼ਿਮੀਂਦਾਰ ਸੀ। ਉਹ ਭਜਨ ਕਰਨ ਨੂੰ ਤੇ ਸਾਧਨਾ ਕਰਨ ਨੂੰ ਬੜਾ ਉਦਾਸ ਰਹਿੰਦਾ ਸੀ। ਸਾਧਾਂ ਸੰਤਾਂ ਨੂੰ ਪੁੱਛਦਾ ਰਹਿੰਦਾ ਸੀ ਕਿ ਮੈਂ ਗੁਰੂ ਉਹ ਧਾਰਨਾ ਹੈ ਜਿਹੜਾ ਅੰਤਰਜਾਮੀ ਹੋਵੇ ਤੇ ਦਿਲ ਦੀਆਂ ਜਾਣਨ ਵਾਲਾ ਹੋਵੇ। ਇੱਕ ਸਿੱਖ ਨੇ ਉਪਦੇਸ਼ ਦਿੱਤਾ ਕਿ ਮਾਝੇ ਦੇਸ਼ ਵਿੱਚ ਬਰਕੀ ਪਿੰਡ ਹੈ। ਉੱਥੇ ਜਾਣ ਲਈ ਪਹਿਲਾਂ ਇੱਕ ਸੁਰ ਸਿੰਘ ਵੱਡਾ ਨਗਰ ਹੈ ਤੇ ਫਿਰ ਅੱਗੇ ਪੁੱਛ ਕੇ ਪਡਾਣੇ ਜਾਵੀਂ, ਉੱਥੋਂ ਅੱਗੇ 2-3 ਮੀਲ ਹੈ। ਪੁੱਛਦਾ ਪੁੱਛਦਾ ਮਨੀ ਸਿੰਘ ਪਡਾਣੇ ਆਇਆ। ਤੁਰਿਆਂ ਜਾਂਦਿਆਂ ਦਿਲ ਵਿੱਚ ਦਲੀਲ ਧਾਰੀ ਕਿ ਬਾਬੇ ਮਹਿਤਾਬ ਸਿੰਘ ਹੋਰੀਂ ਜੇ ਸਮਰੱਥ ਹੋਣਗੇ ਤੇ ਮੇਰੇ ਜਾਂਦੇ ਨੂੰ ਕੇਸੀ ਇਸ਼ਨਾਨ ਕਰਕੇ, ਕੇਸ ਪਿਛਾਂਹ ਸੁੱਟ ਕੇ ਤੇ ਪੈਰੀਂ ਪਊਏ ਪਾ ਕੇ ਬਾਹਰਲੇ ਦਰਵਾਜ਼ੇ ਅੱਗੇ ਟਹਿਲਦੇ ਹੋਣਗੇ। ਇਹ ਦਿਲ ਵਿੱਚ ਧਾਰਨਾ ਧਾਰਦਾ ਮਨੀ ਸਿੰਘ ਬਰਕੀ ਜਾ ਪਹੁੰਚਾ। ਚੜ੍ਹਦੇ ਪਾਸੇ ਬਰਕੀ ਦੇ ਪੁੱਛਿਆ ਕਿ ਮੈਂ ਸਿੰਘ ਸਾਹਿਬ ਬਾਬੇ ਮਹਿਤਾਬ ਸਿੰਘ ਦੇ ਗੁਰਦੁਆਰੇ ਜਾਣਾ ਹੈ। ਕਿਸੇ ਸਿੱਖ ਨੇ ਦੱਸਿਆ ਕਿ ਲਹਿੰਦੇ ਪਾਸੇ ਵੱਡਾ ਗੁਰਦੁਆਰਾ ਹੈ, ਜਿੱਥੇ ਬਾਬੇ ਹੋਰੀਂ ਹਨ ਜੀ। ਜੋ ਮਨੀ ਸਿੰਘ ਸਿੱਖ ਨੇ ਦਿਲ ਵਿੱਚ ਦਲੀਲ ਧਾਰੀ ਸੀ ਕਿ ਦਰਵਾਜ਼ੇ ਅੱਗੇ ਟਹਿਲਦੇ ਹੋਣਗੇ ਤੇ ਮੇਰਾ ਨਾਮ ਲੈ ਕੇ ਮੈਨੂੰ ਜਾਂਦੇ ਨੂੰ ਆਵਾਜ਼ ਮਾਰਨ, ਆਖਣ, ਆ ਸਿੱਖਾ ਮਨੀ ਸਿੰਘ। ਫੇਰ ਜਿਸ ਵੇਲੇ ਮਨੀ ਸਿੰਘ ਗੁਰਦੁਆਰੇ ਦੇ ਅੱਗੇ ਗਿਆ ਤੇ ਉਸੇ ਤਰ੍ਹਾਂ ਅੱਗੇ ਜਾ ਕੇ ਦਰਸ਼ਨ ਹੋਏ। ਕੇਸੀ ਇਸ਼ਨਾਨ ਕਰਕੇ ਕੇਸ ਪਿਛਾਂਹ ਸੁੱਟੇ ਹੋਏ ਹਨ ਜੀ। ਪੈਰੀਂ ਪਊਏ ਪਾ ਕੇ ਦਰਵਾਜ਼ੇ ਅੱਗੇ ਟਹਿਲ ਰਹੇ ਹਨ ਜੀ। ਮਨੀ ਸਿੰਘ ਜਾਂਦੇ ਹੀ ਹੱਥ ਜੋੜ ਕੇ ਨਮਸਕਾਰ ਕੀਤੀ ਤੇ ਬਾਬੇ ਮਹਿਤਾਬ ਸਿੰਘ ਹੱਸ ਕੇ ਬਚਨ ਕੀਤਾ ਕਿ ਮਨੀ ਸਿੰਘ ਰਾਜੀ ਹੈ? ਮਨੀ ਸਿੰਘ ਬਚਨ ਸੁਣ ਕੇ ਨਿਹਾਲ ਹੋ ਗਿਆ, ਇਹ ਪੂਰਨ ਗੁਰੂ ਹਨ ਤੇ ਦਿਲ ਦੀਆਂ ਜਾਣਨ ਵਾਲੇ ਹਨ। ਮੈਂ ਜੋ ਕੁਝ ਲੱਭਦਾ ਸਾਂ, ਮੈਨੂੰ ਲੱਭ ਗਿਆ ਹੈ ਜੀ। ਬਾਬੇ ਮਹਿਤਾਬ ਸਿੰਘ ਜੀ ਦੀ ਸੇਵਾ ਅਤੇ ਸਿੱਖਿਆ। ਬਾਬੇ ਮਹਿਤਾਬ ਸਿੰਘ ਹੋਰੀਂ ਅੰਦਰ ਚਲੇ ਗਏ ਹਨ ਤੇ ਜਾ ਕੇ ਸਿੰਘਾਸਨ ਪਰ ਬੈਠ ਗਏ ਹਨ ਤੇ ਮਗਰੇ ਮਨੀ ਸਿੰਘ ਪਿੱਛੇ ਪਿੱਛੇ ਚਲੇ ਗਏ ਹਨ ਜੀ। ਹੋਰ ਸੰਗਤ ਵੀ ਦਰਬਾਰ ਵਿੱਚ ਬੈਠੀ ਸੀ, ਸੇਵਾ ਵਾਲੇ ਸੇਵਾ ਵਿੱਚ ਹਾਜ਼ਰ ਸਨ। ਮਨੀ ਸਿੰਘ ਸੰਗਤ ਵਿੱਚ ਬੈਠ ਕੇ ਦਿਲ ਵਿੱਚ ਦਲੀਲ ਧਰੀ ਕਿ ਕਿਸ ਬਿਧ ਨਾਲ ਸ਼ਰਨ ਪਵਾਂ। ਇਹ ਸੋਚਿਆ ਕਿ ਮੈਂ ਸਿੱਖਾਂ ਕੋਲੋਂ ਪੁੱਛਦਾ ਹਾਂ ਕਿ ਮੈਂ ਬਾਬੇ ਮਹਿਤਾਬ ਸਿੰਘ ਹੋਰਾਂ ਨੂੰ ਗੁਰੂ ਧਾਰਨ ਕਰਨਾ ਹੈ ਤੇ ਮੈਨੂੰ ਰਸਤਾ ਦੱਸੋ, ਜਿਸ ਤਰ੍ਹਾਂ ਮੈਨੂੰ ਚਰਨੀਂ ਲਾ ਲੈਣ ਤੇ ਬਖਸ਼ ਲੈਣ। ਉਹਨਾਂ ਦੱਸਿਆ ਕਿ ਸਿੱਖਾ, ਜਿਸ ਵਕਤ ਬਾਬੇ ਮਹਿਤਾਬ ਸਿੰਘ ਹੋਰੀਂ ਅਟੰਕ ਬਹਿਣਗੇ, ਉਸੇ ਵਕਤ ਗਲ ਵਿੱਚ ਪੱਲਾ ਪਾ ਕੇ ਪ੍ਰਸ਼ਾਦ ਭੇਟਾ ਰੱਖ ਕੇ ਬੇਨਤੀ ਕਰੀਂ ਤੇ ਇਹ ਤੈਨੂੰ ਪੱਕੀ ਹੈ। ਜੇ ਤੈਨੂੰ ਝਿੜਕ ਦੇਣਗੇ ਤੇ ਡੋਲ ਨਾ ਜਾਵੀਂ ਤੇ ਜੇ ਮਿੱਠਾ ਬੋਲਣਗੇ ਤੇ ਫਿਰ ਤੈਨੂੰ ਇੱਥੋਂ ਲੱਭਣਾ ਕੁਝ ਨਹੀਂਗਾ। ਤਕੜਾ ਹੋ ਕੇ ਸੇਵਾ ਨੂੰ ਲੱਗ ਪਵੀਂ, ਆਪੇ ਬਖਸ਼ ਦੇਣਗੇ। ਮਨੀ ਸਿੰਘ ਜਿਸ ਵਕਤ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਮੈਨੂੰ ਸ਼ਰਨ ਲਾਓ ਜੀ, ਮੈਨੂੰ ਆਪ ਜੀ ਦੇ ਦਰਸ਼ਨ ਤੇ ਸੇਵਾ ਦੀ ਭੁੱਖ ਹੈ। ਬਾਬੇ ਮਹਿਤਾਬ ਸਿੰਘ ਹੋਰੀਂ ਮੁਖੋਂ ਬੋਲੇ, ਸਿੱਖਾ, ਸਾਨੂੰ ਤਾਂ ਸੇਵਾ ਦੀ ਕੋਈ ਲੋੜ ਨਹੀਂ, ਤੂੰ ਇੱਕ ਦਿਨ ਰਹੋ, ਦੋ ਦਿਨ ਰਹੋ, ਪ੍ਰਸ਼ਾਦ ਛਕ ਲੰਗਰ ਵਿੱਚੋਂ ਜਿਹੜਾ ਰਿਦਾ ਹੈ। ਜਿੰਨੇ ਦਿਨ ਤੂੰ ਰਹਿਣਾ ਹੈ ਸੁੱਖ ਰਮਾਨ ਕਰਕੇ ਰਹੇ ਜਾਓ। ਉਸ ਵਕਤ ਦੂਸਰਿਆਂ ਸਿੱਖਾਂ ਮਾਰੀ ਕਿ ਵੇਖੀਂ ਡੋਲ ਨਾ ਜਾਵੀਂ, ਸੇਵਾ ਕਰ ਤਕੜਾ ਹੋ ਕੇ। ਬਾਬੇ ਮਹਿਤਾਬ ਸਿੰਘ ਹੋਰਾਂ ਰਾਤ ਫੇਰ ਬਚਨ ਕੀਤਾ, ਭਾਈ ਇੱਥੇ ਸੇਵਾ ਕਰਨ ਦਾ ਕੋਈ ਕੰਮ ਨਹੀਂ।
ਫਿਰ ਮਨੀ ਸਿੰਘ ਗਲ ਵਿੱਚ ਪੌਲਾ ਪਾ ਕੇ ਬੇਨਤੀ ਕੀਤੀ ਕਿ ਸੱਚੇ ਪਿਤਾ, ਆਪ ਦਾ ਦਰ ਪੁੱਜ ਕੇ ਮੈਂ ਆ ਗਿਆ ਹਾਂ ਤੇ ਮੇਰੇ ਤੇ ਮਿਹਰ ਕਰੋ ਤੇ ਜ਼ਿੰਦਗੀ ਆਪ ਦੇ ਚਰਨਾਂ ਨਾਲ ਨਿਭਾ ਦਿਓ। ਉਸ ਵਕਤ ਦਇਆ ਦੇ ਸਮੁੰਦਰ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਹੱਸ ਕੇ ਬਚਨ ਕੀਤਾ ਕਿ ਚੰਗਾ, ਜਿੱਥੇ ਦੂਸਰੇ ਸਿੱਖ ਸੇਵਾ ਕਰਦੇ ਹਨ ਤੂੰ ਵੀ ਕਰੀ ਜਾ। ਫਿਰ ਮਨੀ ਸਿੰਘ ਮਾਲ ਦੀ ਸੇਵਾ ਵਿੱਚ ਲੱਗ ਪਿਆ ਜੀ। ਮਾਲ ਰੱਖ ਵਿੱਚ ਚਾਰਨਾ ਤੇ ਘਾਹ ਖੋਤ ਕੇ ਪੌਣਾ ਦਿਨ ਇਸੇ ਤਰ੍ਹਾਂ ਮਾਲ ਦੀ ਸੇਵਾ ਵਿੱਚ ਗੁਜ਼ਾਰੇ। 3 ਮੀਲ ਪੰਗਾਲੀ ਪਿੰਡ ਬਰਕੀ ਤੋਂ ਸੀ ਤੇ ਬਾਬੇ ਮਹਿਤਾਬ ਸਿੰਘ ਹੋਰਾਂ ਮਾਲ ਦੇ ਕੇ ਪੰਗਾਲੀ ਘੋਲ ਦਿੱਤਾ। ਲਾਗੇ ਰੱਖ ਸੀ ਤੇ ਡੰਗਰ ਚਾਰ ਲਿਆਇਆ ਕਰੇ। ਰਾਤ ਦਿਨ ਮਾਲ ਉੱਥੇ ਰੱਖੇ। ਦੋਵੇਂ ਟਾਈਮ ਰਾਤ ਤੇ ਦਿਨੇ ਦੁੱਧ ਚੋਹ ਕੇ ਲਿਆਵੇ। ਵਹਿੰਗੀ ਮਨੀ ਸਿੰਘ ਬਣਾ ਲਈ ਸੀ। ਇੱਕ ਪਾਸੇ ਪਿੰਡ ਵਿੱਚੋਂ ਪ੍ਰਸ਼ਾਦੇ ਰੱਖ ਕੇ ਲੈ ਆਵੇ, ਇੱਕ ਪਾਸੇ ਦੁੱਧ ਰੱਖ ਲਿਆਵੇ। ਇਸੇ ਤਰ੍ਹਾਂ ਸੇਵਾ ਵਿੱਚ ਦਿਨ ਰਾਤ ਗੁਜ਼ਾਰੇ। ਲੰਗਰ ਵਿੱਚ ਸੇਵਾ ਕਰੇ ਤੇ ਫਿਰ ਸਾਰੀ ਰਾਤ ਪ੍ਰੀਤਮ ਦੀ ਯਾਦ ਵਿੱਚ ਗੁਜ਼ਾਰੇ ਤੇ ਭਜਨ ਕਰੇ। ਬਾਬੇ ਮਹਿਤਾਬ ਸਿੰਘ ਹੋਰਾਂ ਬਚਨ ਕੀਤਾ, ਮਨੀ ਸਿੰਘ, ਰਾਤ ਇਹਨਾਂ ਨੀਂਦਰਾਂ ਨਾ ਕੱਟਿਆ ਕਰ, ਅਸੀਂ ਤੈਨੂੰ ਕੀਤੀ ਕਰਾਈ ਦਿਆਂਗੇ। ਬਾਬੇ ਮਹਿਤਾਬ ਸਿੰਘ ਹੋਰੀਂ ਬੜੇ ਸਮਰੱਥ ਗੁਰੂ ਸੀ। ਬਾਬਾ ਮਹਿਤਾਬ ਸਿੰਘ ਛੇਵੀਂ ਪਾਤਸ਼ਾਹੀ ਹਰਗੋਬਿੰਦ ਦਾ ਜਾਮਾ ਸਨ ਜੀ। ਬਾਬੇ ਮਹਿਤਾਬ ਸਿੰਘ ਦੀਆਂ ਮਈਆਂ ਗਾਈਆਂ ਰੱਖ ਵਿੱਚ ਖੁੱਲ੍ਹੀਆਂ ਚਰਦੀਆਂ ਰਹਿੰਦੀਆਂ ਸਨ। ਡਰਦੇ ਚੋਰ ਹੱਥ ਨਹੀਂ ਸੀ ਲੈਂਦੇ। ਜਿਹੜਾ ਚੋਰੀ ਕਰਦਾ ਸੀ ਅੱਖਾਂ ਤੋਂ ਅੰਨ੍ਹਾ ਹੋ ਜਾਂਦਾ ਸੀ। ਬਰਕੀ ਤੇ ਪੰਗਾਲੀ ਪਿੰਡ ਵਿੱਚ ਕੋਈ ਡਰਦਾ ਬਾਬੇ ਮਹਿਤਾਬ ਸਿੰਘ ਦੀ ਸਹੁੰ ਨਹੀਂ ਸੀ ਖਾਂਦਾ। ਸੱਚੀ ਸੇਵਾ ਅਤੇ ਸਤਿਗੁਰਾਂ ਦੀ ਕਿਰਪਾ। ਇੱਕ ਦਿਨ ਰਾਤ ਦੀ ਗੱਲ ਹੈ ਕਿ ਮਨੀ ਸਿੰਘ ਜਿਸ ਵੇਲੇ ਦੁੱਧ ਤੇ ਪ੍ਰਸ਼ਾਦੇ ਲੈ ਕੇ ਤੁਰਿਆ, ਮੀਂਹ ਹਨੇਰੀ ਵੀ ਬੜੇ ਜ਼ੋਰ ਵਿੱਚ ਆਈ ਤੇ ਹਨੇਰੀ ਵਿੱਚ ਹੱਥ ਪਸਾਰਿਆਂ ਨਾ ਦਿਸੇ। ਉਸ ਵਕਤ ਰਸਤੇ ਵਿੱਚ ਦਰਖਤ ਵੀ ਡਰਾ ਰਹੇ ਸਨ। ਸੱਚੇ ਸਾਹਿਬ ਦਾ ਆਸਰਾ ਲੈ ਕੇ ਮਨੀ ਸਿੰਘ ਤੁਰ ਪਿਆ ਜੀ। ਸਤਿਗੁਰਾਂ ਨੇ ਸਿੱਖ ਤੇ ਔਖਿਆਈ ਵੇਖ ਕੇ ਦਇਆ ਕਰ ਦਿੱਤੀ ਜੀ। ਜੋਤ ਦਾ ਪ੍ਰਕਾਸ਼ ਕਰ ਦਿੱਤਾ। ਅੱਗੇ ਅੱਗੇ ਜੋਤ ਦਾ ਚਾਨਣ ਤੇ ਪਿੱਛੇ ਪਿੱਛੇ ਮਨੀ ਸਿੰਘ ਤੁਰ ਪਿਆ। ਜੋਤ ਦਾ ਪ੍ਰਕਾਸ਼ ਇਸ ਤਰ੍ਹਾਂ ਹੈ ਕਿ ਜਿਵੇਂ ਗੈਸ ਜਗਦਾ ਹੈ। ਮੈਂ ਬਲਿਹਾਰ ਹਾਂ ਸੱਚੇ ਪਿਤਾ ਤੋਂ। 3 ਮੀਲ ਜੋਤ ਇਸੇ ਤਰ੍ਹਾਂ ਆਈ। ਗੁਰਦੁਆਰੇ ਦੇ ਲਾਗੇ ਆ ਕੇ ਅਲੋਪ ਹੋ ਗਈ। ਅੰਦਰ ਜਾ ਕੇ ਮਨੀ ਸਿੰਘ ਦੁੱਧ ਤੇ ਪ੍ਰਸ਼ਾਦੇ ਜਾ ਕੇ ਲੰਗਰ ਵਿੱਚ ਰੱਖ ਦਿੱਤੇ ਤੇ ਬਾਬੇ ਹੋਰਾਂ ਨੂੰ ਨਮਸਕਾਰ ਕੀਤੀ। ਬਾਬੇ ਹੋਰੀਂ ਪੁੱਛਦੇ ਹਨ, ਮਨੀ ਸਿੰਘ, ਤੂੰ ਅੱਜ ਡਰਿਆ ਤਾਂ ਨਹੀਂ, ਕੋਈ ਭੈ ਤਾਂ ਨਹੀਂ ਆਇਆ? ਤਾਂ ਮਨੀ ਸਿੰਘ ਹੱਸ ਕੇ ਬਚਨ ਕੀਤਾ, ਸੱਚੇ ਪਿਤਾ ਦਿਆਲੂ ਕਿਰਪਾਲੂ, ਜਦੋਂ ਹਰ ਵਕਤ ਮੇਰੇ ਨਾਲ ਤੁਸੀਂ ਜੇ ਤੇ ਫੇਰ ਮੈਨੂੰ ਭੈ ਕਾਹਦਾ? ਮਹਿਤਾਬ ਸਿੰਘ ਹੋਰਾਂ ਬਚਨ ਕੀਤਾ ਕਿ ਰਾਤ ਬਹਿ ਕੇ ਭਜਨ ਨਾ ਕਰਿਆ ਕਰ, ਅਸੀਂ ਤੈਨੂੰ ਕੀਤੀ ਕਰਾਈ ਦਿਆਂਗੇ। ਜਿਹੜੀ ਸੇਵਾ ਵਿੱਚ ਲੱਗਾ ਹੈ ਇਹੋ ਕਰੀ ਜਾ। ਸਿੱਖ ਸੱਤੇ ਬਚਨ ਮੰਨ ਕੇ ਸੇਵਾ ਕਰਨ ਲੱਗ ਪਿਆ। ਇਸੇ ਤਰ੍ਹਾਂ 3 ਸਾਲ 7 ਦਿਨ ਸੇਵਾ ਵਿੱਚ ਗੁਜ਼ਾਰੇ। ਫਿਰ ਬਾਬੇ ਮਹਿਤਾਬ ਸਿੰਘ ਦਾ ਅੰਤ ਸਮਾਂ ਆ ਗਿਆ। ਸਾਰਿਆਂ ਸਿੱਖਾਂ ਨੂੰ ਕੋਲ ਬਿਠਾ ਕੇ ਪੁੱਛਦੇ ਹਨ ਕਿ ਅਸਾਂ ਹੁਣ ਚੋਲਾ ਛੱਡ ਜਾਣਾ ਹੈ, ਪੁਰਾਣਾ ਹੋ ਗਿਆ ਹੈ ਤੇ ਤੁਸੀਂ ਮੰਗੋ ਜੋ ਕੁਝ ਮੰਗਣਾ ਹੈ। ਤੁਸੀਂ ਸੇਵਾ ਕੀਤੀ ਹੈ ਤੇ ਅਸੀਂ ਤੁਹਾਨੂੰ ਦਿੰਦੇ ਹਾਂ। ਨਿਹਕਲੰਕ ਅਵਤਾਰ ਦੀ ਭਵਿੱਖਬਾਣੀ ਅਤੇ ਸੇਵਾ ਦੀ ਮਹਾਨਤਾ।
ਇੱਕ ਮਾਈ ਬੁਰਕੀ ਦੀ ਸੀ, ਉਹ ਲੰਗਰ ਦੀ ਸੇਵਾ ਕਰਦੀ ਸੀ। ਉਸ ਮਾਈ ਨੇ ਮੱਝ ਗਾਈਂ ਜੋ ਦਿਲ ਕੀਤਾ ਮੰਗ ਲਿਆ। ਸਾਰਿਆਂ ਸਿੱਖਾਂ ਨੇ ਜੋ ਦਿਲ ਦੀ ਵਾਸਨਾ ਸੀ ਮੰਗ ਲਿਆ। ਫੇਰ ਮਨੀ ਸਿੰਘ ਨੂੰ ਆਖਿਆ, ਮਨੀ ਸਿੰਘ, ਤੂੰ ਵੀ ਜੋ ਦਿਲ ਕਰਦਾ ਹੈ ਮੰਗ, ਅਸੀਂ ਤੈਨੂੰ ਦੇਨੇ ਆਂ।
ਮਨੀ ਸਿੰਘ ਬੇਨਤੀ ਕੀਤੀ ਕਿ ਦੀਨ ਦਿਆਲ, ਮੈਂ ਤਾਂ ਰੱਜ ਕੇ ਅਜੇ ਸੇਵਾ ਨਹੀਂ ਕੀਤੀ। ਮੈਨੂੰ ਤਾਂ ਆਪ ਦੇ ਦਰਸ਼ਨ ਤੇ ਸੇਵਾ ਦੀ ਭੁੱਖ ਹੈ। ਬਾਬੇ ਹੋਰਾਂ ਬਚਨ ਕੀਤਾ ਕਿ ਤੇਰੀ ਸੇਵਾ ਅਸੀਂ ਕਾਲ ਥਾਏ ਪਾਈ ਹੈ। ਤੂੰ ਜੋ ਮੰਗਣਾ ਹੈ ਮੰਗ। ਮਨੀ ਸਿੰਘ ਮੰਗ ਮੰਗੀ ਕਿ ਦੀਨ ਦਿਆਲ, ਜੇ ਤੁਠੇ ਹੋ ਤੇ ਮੇਰੀ ਸੁਰਤ ਖੋਲ੍ਹ ਦਿਓ ਤੇ ਮੈਨੂੰ ਅੱਠੇ ਪਹਿਰ ਦੇ ਦਰਸ਼ਨ ਬਖਸ਼ੋ। ਬਾਬੇ ਹੋਰਾਂ ਸਾਰੀ ਸੰਗਤ ਨੂੰ ਹੁਕਮ ਦਿੱਤਾ ਕਿ ਸਾਰੇ ਪਰਾਂ ਹੋ ਜੋ, ਅਸਾਂ ਮਨੀ ਸਿੰਘ ਨਾਲ ਅਟੰਕ ਹੋ ਕੇ ਬਚਨ ਕਰਨਾ ਹੈ। ਮਨੀ ਸਿੰਘ ਨੂੰ ਕੋਲ ਬਿਠਾ ਬਾਬੇ ਮਹਿਤਾਬ ਸਿੰਘ ਹੋਰੀ ਬਚਨ ਦੱਸਦੇ ਹਨ ਕਿ ਅੱਜ ਤੋਂ 20 ਸਾਲਾਂ ਨੂੰ ਨਿਹਕਲੰਕ ਅਵਤਾਰ ਕਵਿੰਡ ਪਿੰਡ ਵਿੱਚ ਅਵਤਾਰ ਧਾਰਨਗੇ। ਪਰਿਪੂਰਨ ਪਰਮੇਸ਼ਵਰ 16 ਕਲਾ ਸੰਪੂਰਨ ਹੋਣਗੇ। ਮੁਸਲਮਾਨਾਂ ਦਾ ਇਮਾਮ ਮਹਿੰਦੀ ਵੀ ਉਹ ਹੀ ਹੋਵੇਗਾ। ਕਲਗੀਧਰ ਪਰਿਪੂਰਨ ਪਰਮੇਸ਼ਵਰ ਅਖਵਾਉਣਗੇ। ਨਿਹਕਲੰਕ ਅਵਤਾਰ ਵੀ ਉਹ ਅਖਵਾਉਣਗੇ। ਬਾਡੀਆਂ ਦੇ ਘਰ ਅਵਤਾਰ ਧਾਰਨਗੇ। ਚਾਰ ਭਰਾਵਾਂ ਚੋਂ ਵੱਡੇ ਦੇ ਘਰ, ਜਿਸ ਦਾ ਨਾਮ ਜਵੰਤ ਸਿੰਘ ਹੈ, ਜਾਮਾ ਧਾਰਨਗੇ। ਛੋਟੇ ਦਾ ਨਾਮ ਰੰਗਾ ਸਿੰਘ, ਇੱਕ ਦਾ ਨਾਮ ਆਸਾ ਸਿੰਘ, ਇੱਕ ਦਾ ਨਾਮ ਹਜ਼ਾਰਾ ਸਿੰਘ ਹੋਵੇਗਾ। ਰਾਮਗੜ੍ਹੀਆ ਸਿੰਘਾਂ ਦਾ ਘਰ ਪੁੱਛ ਲੈਣਾ ਤੇ ਮਨੀ ਸਿੰਘ, ਹੁਣ ਤੂੰ ਇਸ ਗੁਰਦੁਆਰੇ ਵਿੱਚ ਕਿਸੇ ਚੀਜ਼ ਦਾ ਲਾਲਚ ਨਹੀਂ ਕਰਨਾ। ਅਸੀਂ ਤੈਨੂੰ ਦੱਸ ਦਿੱਤਾ ਹੈ ਤੇ ਅਸੀਂ ਹੁਣ ਸ਼ਬਦ ਰੂਪ ਜਾਣਾ ਹੈ। ਅਸੀਂ ਹੁਣ ਚਾਦਰ ਤਾਣ ਕੇ ਲੰਮੇ ਪੈਣ ਲੱਗੇ ਹਾਂ। ਸਾਨੂੰ ਕਵਾਇਓ ਨਾ। ਸਾਡਾ ਇਹ ਵਿਹਾਰ ਭੁਗਤਾ ਕੇ ਦੇਸ਼ ਨੂੰ ਚਲਾ ਜਾਵੀਂ, ਇੱਥੇ ਨਾ ਰਹੀਂ। ਜਦੋਂ ਅਵਤਾਰ ਧਾਰਨਗੇ ਪਰਿਪੂਰਨ Maharaj sher singh ਆਪੇ ਵਾਜ ਮਾਰ ਲੈਣਗੇ। ਫੇਰ ਤਕੜਾ ਹੋ ਕੇ ਸੇਵਾ ਨੂੰ ਲੱਗ ਪੜ, ਡੋਲੀਂ ਨਾ। ਤੈਨੂੰ ਸਭ ਕੁਝ ਉੱਥੋਂ ਮਿਲ ਜਾਊਗਾ ਜੋ ਮੂੰਹੋਂ ਮੰਗੇਂਗਾ। ਅਸੀਂ ਵੀ ਉੱਥੇ ਹੋਵਾਂਗੇ। ਫੇਰ ਬਾਬਾ ਮਹਿਤਾਬ ਸਿੰਘ ਦੇਹ ਛੱਡ ਗਏ। ਮਨੀ ਸਿੰਘ ਮੋਛਾ ਕਰਕੇ ਗੁਰਾਂ ਦਾ ਹੁਕਮ ਮੰਨ ਕੇ ਆਪਣੇ ਨਗਰ ਮਾਲਵੇ ਨੂੰ ਚਲਿਆ ਆਇਆ। ਇਸ ਗੁਰਦੁਆਰੇ ਵਿੱਚੋਂ ਕਿਸੇ ਚੀਜ਼ ਦਾ ਲਾਲਚ ਨਹੀਂ ਕੀਤਾ।